लेकिन ये साला कर क्या रहा है यहाँ पे?
रुको जरा।
ਰੁਕ ਜਾਓ ਬਜ਼ੁਰਗੋ, ਕਿੱਥੇ ਚੱਲੇ ਜੇ?
ਉਹ ਕੌਣ ਜੇ ਤੁਸੀਂ? ਕੀ ਚਾਹੀਦਾ ਤੁਹਾਨੂੰ?
ਹੁਣੇ ਦੱਸ ਦਿੰਨੇ ਆ ਕੀ ਚਾਹੀਦਾ। ਚੱਲ ਛੋਟੂ, ਬੈਗ ਖੋ।
ਨਾ ਨਾ, ਮੇਰਾ ਬੈਗ ਨਾ ਖੋ।
ਫੜਾਉਂਦਾ ਕਿ ਨਹੀਂ? ਚੱਲ ਛੋਟੂ, ਭੱਜ।
ਭਾਨੋ, ਭਾਨੋ।
ਕੀ ਹੋ ਗਿਆ? ਭੱਜੀ ਹੁੰਦੇ ਜੋ?
ਉਹ ਮੇਰੇ ਪੈਸੇ ਵਾਲਾ ਬੈਗ ਦੋ ਡਾਕੂ ਖੋ ਕੇ ਲੈ ਗਏ।
ਹਾਏ, ਹੁਣ ਕੀ ਹੋਊਗਾ?
ਹੁਣ ਵੇਨੇ ਆ ਭਾਨੋ ਕੀ ਹੁੰਦਾ ਆ। ਤੇਰੇ ਭਰਾ ਦਾ ਫੋਨ ਆਉਂਦਾ, ਗੱਲ ਕਰ ਲਾ।
ਨਹੀਂ, ਮੈਂ ਬਾਅਦ ਚ ਗੱਲ ਕਰ ਲੂੰਗੀ।
ਉਹ ਲੈ, ਪਹਿਲਾਂ ਕਰ ਲਾ ਗੱਲ।
ਹਾਂ ਵੀਰੇ।
ਭੈਣੇ, ਮੈਂ ਜੀਜੇ ਕੋਲੋਂ ਬੈਗ ਖੋ ਕੇ ਲੈ ਗਿਆ ਸੀ। ਹੁਣ ਜੀਜੇ ਨੂੰ ਤੂੰ ਸਾਂਭ ਲਈ, ਥਾਣੇ ਰਿਪੋਰਟ ਕਰਨਾ ਜਾਂਦੇ ਹੀ।
ਵੀਰੇ, ਆ ਕੀ ਬੋਲੀ ਜਾਂਦਾ ਤੂੰ?